ਬਾਲੀਵੁੱਡ ਦੇ ਸੁਪਰਸਟਾਰ ਸ਼ਾਹਰੁਖ ਖਾਨ ਨੇ ਅੱਜ ਟੈਨਿਸ ਸਟਾਰ ਸਾਨੀਆ ਮਿਰਜ਼ਾ ਦੀ ਆਤਮ ਕਥਾ ਏਸ ਅਗੇਂਸਟ ਔਡਸ ਰਿਲੀਜ਼ ਕੀਤੀ। ਉਹਨਾਂ ਨੇ ਇਸ ਮੌਕੇ ਤੇ ਕਿਹਾ ਕਿ ਸਹੀ 'ਚ ਮੈਨੂੰ ਲੱਗਦਾ ਹੈ ਕਿ ਅਸੀਂ ਆਪਣੀਆਂ ਲੜਕੀਆਂ ਦੇ ਪ੍ਰਤੀ ਜਿੰਨਾ ਪਿਆਰ ਦਿਖਾਵਾਂਗੇ, ਸਾਨੂੰ ਸਾਨੀਆ ਵਰਗੀਆਂ ਕਈ ਸੰਸਾਰਕ ਉਪਲਬਧੀਆਂ ਦੇਖਣ ਨੂੰ ਮਿਲਣਗੀਆਂ। ਸ਼ਾਹਰੁਖ ਨੇ ਕਿਹਾ ਕਿ ਉਹ ਰੈਕੇਟ ਦੀ ਰਾਣੀ ਹੈ। ਭਾਰਤ ਦੇ ਸਾਬਕਾ ਕੌਮਾਂਤਰੀ ਪੋਲੋ ਖਿਡਾਰੀ ਲੈਫਟੀਨੈਂਟ ਕਰਨਲ ਨਰਿੰਦਰ ਸਿੰਘ ਰਿਓ ਓਲੰਪਿਕ ਦੇ ਘੋੜਸਵਾਰੀ ਮੁਕਾਬਲਿਆਂ 'ਚ ਵਲੰਟੀਅਰ ਅਧਿਕਾਰੀ ਦੇ ਰੂਪ 'ਚ ਭਾਰਤ ਦੀ ਅਗਵਾਈ ਕਰਨਗੇ। ਭਾਰਤ ਲਈ ਰਾਸ਼ਟਰੀ ਤੇ ਕੌਮਾਂਤਰੀ ਪੱਧਰ ਤੇ ਅੱਸੀ ਅਤੇ ਨੱਬੇ ਦੇ ਦਹਾਕੇ ਵਿੱਚ ਪੋਲੋ ਸ਼ਾਨਦਾਰ ਪ੍ਰਦਰਸ਼ਨ ਕਰ ਚੁੱਕੇ ਨਰਿੰਦਰ ਨੂੰ ਰਿਓ ਓਲੰਪਿਕ ਦੇ ਆਯੋਜਕਾਂ ਨੇ ਘੋੜਸਵਾਰੀ ਮੁਕਾਬਲੇ 'ਚ ਵਲੰਟੀਅਰ ਅਧਿਕਾਰੀ ਦੇ ਰੂਪ ਵਿੱਚ ਸੱਦਾ ਦਿੱਤਾ ਹੈ। ਪਾਕਿਸਤਾਨੀ ਟਵੰਟੀ ਟਵੰਟੀ ਟੀਮ ਦੇ ਸਾਬਕਾ ਕਪਤਾਨ ਸ਼ਾਹਿਦ ਅਫਰੀਦੀ ਨੇ ਭਵਿੱਖ ਵਿੱਚ ਰਾਜਨੀਤੀ 'ਚ ਆਉਣ ਦੇ ਸੰਕੇਤ ਦਿੱਤੇ ਨੇ। ਅਫਰੀਦੀ ਨੇ ਆਪਣੇ ਸੰਨਿਆਸ ਨੂੰ ਲੈ ਕੇ ਗੱਲ ਕਰਦੇ ਹੋਏ ਕਿਹਾ ਹੈ ਕਿ ਹੁਣ ਮੈਂ ਰਾਜਨੀਤੀ 'ਚ ਆਉਣਾ ਚਾਹੁੰਦਾ ਹਾਂ, ਜਿਸ ਨਾਲ ਲੋਕਾਂ ਦੀ ਸੇਵਾ ਕਰ ਸਕਾਂ। ਦੋ ਦਹਾਕਿਆਂ ਦੇ ਕਰੀਅਰ ਦੇ ਬਾਅਦ ਮੈਂ ਰਾਜਨੀਤੀ ਵਿੱਚ ਦਾਖਲ ਹੋਣ ਦਾ ਇੱਛੁਕ ਹਾਂ। ਪਾਕਿਸਤਾਨ ਦੇ ਤੇਜ਼ ਗੇਂਦਬਾਜ਼ ਮੁਹੰਮਦ ਆਮਿਰ ਦੀ ਇੰਟਰਨੈਸ਼ਨਲ ਕ੍ਰਿਕਟ 'ਚ ਵਾਪਸੀ ਨੂੰ ਲੈ ਕੇ ਇੰਗਲੈਂਡ ਦੇ ਸਾਬਕਾ ਦਿੱਗਜ ਜਿੱਥੇ ਉਹਨਾਂ ਤੇ ਨਿਸ਼ਾਨਾ ਸਾਧ ਰਹੇ ਨੇ, ਉੱਥੇ ਸਚਿਨ ਤੇਂਦੁਲਕਰ ਨੇ ਉਹਨਾਂ ਦੀ ਹਮਾਇਤ ਕੀਤੀ ਹੈ। ਸਚਿਨ ਨੇ ਕਿਹਾ ਕਿ ਉਹਨਾਂ ਨੇ ਆਪਣੀ ਸਜ਼ਾ ਪੂਰੀ ਕਰ ਲਈ ਹੈ ਅਤੇ ਹੁਣ ਕ੍ਰਿਕਟ ਵਿੱਚ ਵਾਪਸੀ ਦੇ ਹੱਕਦਾਰ ਨੇ। ਆਮਿਰ ਨੂੰ ਦੋ ਹਜ਼ਾਰ ਦਸ ਵਿੱਚ ਲਾਰਡਸ ਦੇ ਮੈਦਾਨ ਤੇ ਸਪੌਟ ਫਿਕਸਿੰਗ ਦਾ ਦੋਸ਼ੀ ਪਾਇਆ ਗਿਆ ਸੀ, ਜਿਸ ਦੇ ਬਾਅਦ ਉਹਨਾਂ ਤੇ ਪੰਜ ਸਾਲ ਦਾ ਬੈਨ ਲਗਾ ਦਿੱਤਾ ਗਿਆ ਸੀ। ਰਾਸ਼ਟਰੀ ਡੋਪਿੰਗ ਵਿਰੋਧੀ ਏਜੰਸੀ ਯਾਨੀ ਕਿ ਨਾਡਾ ਦੇ ਮਹਾਨਿਰਦੇਸ਼ਕ ਨਵੀਨ ਅਗਰਵਾਲ ਨੇ ਕਿਹਾ ਕਿ ਰਿਓ ਓਲੰਪਿਕ 'ਚ ਜਾਣ ਵਾਲੇ ਭਾਰਤੀ ਖਿਡਾਰੀਆਂ ਦੇ ਟੈਸਟ ਹੋ ਚੁੱਕੇ ਨੇ ਅਤੇ ਉਹ ਸਾਰੇ ਡੋਪਿੰਗ ਮੁਕਤ ਨੇ। ਅਗਰਵਾਲ ਨੇ ਵੀ ਸਵੀਕਾਰ ਕੀਤਾ ਕਿ ਰਿਓ ਜਾਣ ਵਾਲੇ ਕੁਝ ਖਿਡਾਰੀਆਂ ਦੇ ਪ੍ਰੀਖਣ ਸੰਬੰਧੀ ਕੁਝ ਮੁੱਦੇ ਸਨ, ਪਰ ਇਸ ਦੇ ਬਾਅਦ ਦੁਬਾਰਾ ਪ੍ਰੀਖਣ ਕਰਾ ਕੇ ਪੱਕਾ ਕਰ ਲਿਆ ਗਿਆ ਸੀ ਕਿ ਸਾਰੇ ਡੋਪਿੰਗ ਮੁਕਤ ਨੇ। ਵੈਸਟ ਇੰਡੀਜ਼ ਕ੍ਰਿਕਟ ਬੋਰਡ ਦੇ ਪ੍ਰਧਾਨ ਦੇ ਖਿਲਾਫ ਵੀਰਵਾਰ ਤੋਂ ਸ਼ੁਰੂ ਹੋਣ ਜਾ ਰਹੇ ਦੂਜੇ ਤੇ ਆਖਰੀ ਅਭਿਆਸ ਮੈਚ ਦੇ ਰਾਹੀਂ ਟੀਮ ਇੰਡੀਆ ਟੈਸਟ ਸ਼੍ਰਿੰਖਲਾ ਵਿੱਚ ਪਹਿਲਾਂ ਤੋਂ ਆਪਣੀ ਤਿਆਰੀ ਨੂੰ ਪੁਖਤਾ ਕਰਨ ਲਈ ਉਤਰੇਗੀ। ਲਿਹਾਜ਼ਾ ਗੇਂਦਬਾਜ਼ ਅਤੇ ਬੱਲੇਬਾਜ਼ ਆਪਣੇ ਵੱਲੋਂ ਬਿਹਤਰੀਨ ਪ੍ਰਦਰਸ਼ਨ ਕਰਨਾ ਚਾਹੁਣਗੇ ਤਾਂ ਕਿ ਇੱਕੀ ਜੁਲਾਈ ਤੋਂ ਸ਼ੁਰੂ ਹੋਣ ਵਾਲੇ ਪਹਿਲੇ ਟੈਸਟ ਦੀ ਟੀਮ ਵਿੱਚ ਜਗ੍ਹਾ ਬਣਾ ਸਕਣ। ਭਾਰਤ ਦੇ ਸਟਾਰ ਮੁੱਕੇਬਾਜ਼ ਵਿਜੇਂਦਰ ਸਿੰਘ ਨੇ ਕਿਹਾ ਹੈ ਕਿ ਆਸਟ੍ਰੇਲੀਆ ਦੇ ਕੇਰੀ ਹੋਪ ਦੇ ਖਿਲਾਫ ਹੋਣ ਵਾਲੇ W B O Asia Pacific super middleweight ਖਿਤਾਬੀ ਮੁਕਾਬਲੇ 'ਚ ਉਹਨਾਂ ਤੇ ਕੋਈ ਦਬਾਅ ਨਹੀਂ ਹੈ। ਦੇਸ਼ ਵਿੱਚ ਇਸ ਖੇਡ ਦੇ ਭਵਿੱਖ ਲਈ ਉਹਨਾਂ ਨੂੰ ਆਪਣੀ ਜ਼ਿੰਮੇਵਾਰੀ ਦਾ ਅਹਿਸਾਸ ਹੈ। ਵਿਜੇਂਦਰ ਨੇ ਕਿਹਾ, ਮੈਨੂੰ ਨਹੀਂ ਲੱਗਦਾ ਕਿ ਕੋਈ ਦਬਾਅ ਹੈ। ਗਾਇਕ ਅਤੇ ਕੇਂਦਰੀ ਮੰਤਰੀ ਬਾਬੁਲ ਸੁਪਰੀਓ ਅਗਲੇ ਸਾਲ ਭਾਰਤ 'ਚ ਹੋਣ ਵਾਲੇ ਫੀਫਾ ਅੰਡਰ ਸਤਾਰਾਂ ਵਿਸ਼ਵ ਕੱਪ ਦਾ ਥੀਮ ਗੀਤ ਗਾਉਣਗੇ ਅਤੇ ਉਹਨਾਂ ਨੇ ਕਿਹਾ ਹੈ ਕਿ ਉਹ ਦੋ ਹਜ਼ਾਰ ਦਸ ਵਿਸ਼ਵ ਕੱਪ ਦੇ ਮਸ਼ਹੂਰ ਗੀਤ ਵਾਕਾ ਵਾਕਾ ਦਾ ਟੱਕਰ ਹੋਏਗਾ, ਜਿਸ ਨੂੰ ਸ਼ਕੀਰਾ ਨੇ ਗਾਇਆ ਸੀ। ਸੁਪਰੀਓ ਦੇ ਗੀਤ ਨੂੰ ਪ੍ਰੀਤਮ ਸੰਗੀਤ ਦੇਣਗੇ। ਭਾਰਤ ਦੇ ਅਨੁਭਵੀ ਸਪਿਨਰ ਆਰ ਅਸ਼ਵਿਨ ਨੇ ਕਿਹਾ ਕਿ ਉਹਨਾਂ ਦੀ ਟੀਮ ਪਹਿਲੀ ਪਾਰੀ ਵਿੱਚ ਵੈਸਟ ਇੰਡੀਜ਼ ਤੇ ਭਾਰੀ ਪਵੇਗੀ ਅਤੇ ਇੱਕੀ ਜੁਲਾਈ ਤੋਂ ਸ਼ੁਰੂ ਹੋ ਰਹੀ ਚਾਰ ਟੈਸਟ ਮੈਚਾਂ ਦੀ ਸੀਰੀਜ਼ ਜਲਦੀ ਹੀ ਜਿੱਤ ਲਏਗੀ। ਅਸ਼ਵਿਨ ਨੇ ਬੀ ਸੀ ਸੀ I T V ਨੂੰ ਕਿਹਾ, ਪਿਛਲੇ ਮੈਚ ਵਿੱਚ ਜਿਸ ਤਰ੍ਹਾਂ ਵਿਰੋਧੀ ਟੀਮ ਨੇ ਖੇਡਿਆ, ਉਸ ਤੋਂ ਪਤਾ ਲੱਗ ਗਿਆ ਕਿ ਉਹ ਹਾਲਾਤ ਦੇ ਮੁਤਾਬਕ ਕਾਫੀ ਢਲ ਚੁੱਕੇ ਨੇ।